ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਨਿਊ ਸਟਾਕ ਲੈ ਕੇ ਆਏ ਹਾਂ। ਦੇਖੋ ਜੀ, ਇਹ ਪਿਓਰ ਕਾਟਨ ਦੇ ਸੂਟ ਨੇ ਜੀ। ਤੁਹਾਨੂੰ ਬਾਟਮ ਤੇ ਵਰਕ ਮਿਲੇਗਾ ਜੀ ਨਾਲ, ਤੇ ਨਾਲ ਇਹਦੇ ਕੋਟੇ ਡੋਰੀਏ ਦਾ ਦੁਪੱਟਾ ਮਿਲੂਗਾ। ਦੁਪੱਟੇ ਤੇ ਸਾਰੇ ਕੱਟ ਵਰਕ ਮਿਲੂਗਾ। ਇਹਦੇ ਵਿੱਚ ਪੰਜ ਛੇ ਕਲਰ ਅਵੇਲੇਬਲ ਨੇ ਜੀ। ਤੁਹਾਨੂੰ ਪ੍ਰਾਈਜ਼ ਰਹੂਗਾ ਜੀ ਇਹਨਾਂ ਦਾ ਇੱਕੀ ਸੌ ਪੰਜਾਹ ਰੁਪਏ with dupatta, with bottom work ਜੀ। ਦੇਖੋ, ਗ੍ਰੇ ਕਲਰ ਆ ਗਿਆ, ਇਸ ਤੋਂ ਬਾਅਦ ਫਰੋਜੀ ਕਲਰ ਹੈ। ਬਹੁਤ ਸੋਹਣੇ ਸੋਹਣੇ ਕਲਰ ਨੇ। ਇੱਥੇ ਤੱਕ ਆ ਗਏ ਜੀ ਬਾਟਮ ਵਰਕ ਵਾਲੇ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਪਿਓਰ ਕਾਟਨ ਦੇ ਸੂਟ ਨੇ ਇਹ। ਇਹਨਾਂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਜਿਵੇਂ ਪਹਿਲਾਂ ਟੇਸਟਾ ਬ੍ਰਾਂਡ ਦੇ ਵਿੱਚ ਡਿਜ਼ਾਈਨਿੰਗ ਤੀ, ਇਸ ਤਰ੍ਹਾਂ ਉਹਦੀ ਲੁੱਕ ਹੁਣ ਪਿਓਰ ਕਾਟਨ ਦੇ ਵਿੱਚ ਆ ਗਈ ਜੀ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਬਾਰਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਜੇ ਤੁਹਾਨੂੰ ਸੂਟ ਪਸੰਦ ਹੈ, ਦੇਖੋ ਕਿੰਨੇ ਸੋਹਣੇ ਕਲਰ ਨੇ, ਕਿੰਨੇ ਸੋਹਣੇ ਪ੍ਰਿੰਟ ਡਿਜ਼ਾਈਨ ਬਣੇ ਹੋਏ ਨੇ ਜੀ। ਬਿਨਾਂ ਲਾਈਨਿੰਗ ਤੋਂ ਸੂਟ ਬਣਨ ਵਾਲੇ ਨੇ ਜੀ ਇਹ, ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਜੇ ਤੁਸੀਂ ਆਪਦਾ ਮਨਪਸੰਦ ਕੋਈ ਲਾਈਨਿੰਗ ਲਾਉਣੀ ਹੈ, ਕਈ ਕਸਟਮਰ ਲਾਈਕ ਕਰਦੇ ਨੇ, ਤਾਂ ਲਾ ਸਕਦੇ ਹੋ। ਨਹੀਂ, ਇਹ ਪਿਓਰ ਕਾਟਨ ਦੇ ਸੂਟ ਨੇ ਜੀ। ਕਾਟਨ ਮਿਲੂਗੀ ਤੁਹਾਨੂੰ ਵਧੀਆ ਵਾਲੀ, ਕੋਈ ਉਲਾਂਭੇ ਵਾਲੀ ਗੱਲ ਨਹੀਂ ਹੋਊਗੀ। ਸਾਡੀ ਜ਼ਿੰਮੇਵਾਰੀ ਤੇ ਅਸੀਂ ਸੂਟ ਹੈ ਜਿਹੜਾ ਤੁਹਾਡੇ ਤੱਕ ਪਹੁੰਚਾਵਾਂਗੇ ਜੀ। ਜੇ ਤੁਹਾਨੂੰ ਫੇਰ ਵੀ ਨਾ ਫਿੱਟ ਲੱਗਿਆ ਤਾਂ ਤੁਸੀਂ ਵਾਪਸ ਕਰ ਸਕਦੇ ਹੋ ਜੀ। ਦੇਖੋ ਜੀ, ਕਲਰ ਸਰਦਾਰੀ ਕਲਰ ਨੇ ਸਾਰੇ, ਕੋਈ ਵੀ ਭੜਕੀਲਾ ਰੰਗ ਨਹੀਂ ਹੈਗਾ, ਨਿਊ ਟ੍ਰੈਂਡ ਦੇ ਵਿੱਚ ਨੇ। ਚਲੋ ਜੀ, ਇਹ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ ਬਾਰਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਆਰਡਰ ਬੁੱਕ ਕਰੋ ਜੀ ਆਪਣੇ।